ਇਹ ਸਾਡੇ ਹੈਗਾ ਜੀ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਲੰਟੀਅਰ, ਤੇ ਮੈਂ ਇੱਕ ਮਿਸਾਲ ਦੇਣ ਲੱਗਾ ਜੀ ਇਹਨਾਂ ਦੇ ਪਿਆਰ ਦੀ। ਦੇਖੋ, ਵੱਖ-ਵੱਖ ਤਰ੍ਹਾਂ ਕੋਈ ਸਬਜ਼ੀ ਲੈ ਕੇ ਆਉਂਦਾ ਹੈ, ਕੋਈ ਕੁਛ ਲੈ ਕੇ ਆਉਂਦਾ ਤੇ ਸਾਰੇ ਮਿਲ ਕੇ ਖਾਂਦੇ ਆ। ਤੇ ਇਹ ਇੱਕ ਬੜੀ ਵੱਡੀ ਮਿਸਾਲ ਆ ਯੂਨਿਟੀ ਦੀ, ਕਿਉਂਕਿ ਜਿਸ ਤਰ੍ਹਾਂ ਸਾਡੇ ਵਲੰਟੀਅਰ ਏਕਤਾ ਦੇ ਵਿੱਚ ਕੰਮ ਕਰਦੇ ਆ, ਉਹ ਖਾਂਦੇ ਵੀ ਏਕਤਾ ਦੇ ਵਿੱਚ ਆ। ਬਿਲਕੁਲ ਜੀ। ਸੋ ਇੱਕ ਕਮੈਂਟ ਇਹਨਾਂ ਲਈ ਜ਼ਰੂਰ ਕਰੋ ਪਿਆਰਾ ਜਿਹਾ, ਇਹਨਾਂ ਦੀ ਮਿਸਾਲ ਦੇ ਲਈ, ਇਹਨਾਂ ਦੇ ਏਕਤਾ ਦੇ ਲਈ। ਕਿੱਦਾਂ ਜੀ, ਸਾਰੇ ਠੀਕ ਠਾਕ ਹੋ? ਓਕੇ ਜੀ, ਠੀਕ ਆ। ਕਿੱਦਾਂ ਦਾ ਲੱਗਦਾ ਫਿਰ ਖੋਜੇਵਾਲ ਚਰਚ ਆ ਕੇ? ਓਕੇ ਜੀ। ਕੀ ਕਹਿਣਾ ਚਾਹੁੰਦੇ ਨੇ ਦੂਸਰੇ ਲੋਕਾਂ ਨੂੰ? ਕੀ ਕਹਿਣਾ ਚਾਹੁੰਦੇ ਦੂਸਰੇ ਲੋਕਾਂ ਨੂੰ?
ਅਸੀਂ ਕਹਿਣਾ ਚਾਹੁੰਦੇ ਕਿ ਤੁਸੀਂ ਵੀ ਆਓ, ਤੁਸੀਂ ਵੀ ਇਸ ਚਰਚ ਦਾ ਆਨੰਦ ਲਓ ਆਣ ਕੇ।
ਓਕੇ ਜੀ।
ਪ੍ਰਭੂ ਦਾ ਬਲੈਸਿੰਗ ਪਾਓ, ਬਰਕਤਾਂ ਪਾਓ ਆਪਣੇ ਘਰ ਦੇ ਵਿੱਚ।
ਸੋ ਇਹ ਬਹੁਤ ਵੱਡਾ ਪਿਆਰ ਆ ਜੀ, ਤੇ ਮੈਂ ਦੁਆ ਕਰਦਾ ਕਿ ਇਹਨਾਂ ਦਾ ਪਿਆਰ ਹਮੇਸ਼ਾ ਇਦਾਂ ਹੀ ਬਣਿਆ ਰਵੇ। ਓਕੇ ਜੀ।